ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story 13 ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ, ਰਿਸ਼ਤਿਆਂ ਦੇ ਵਿੱਚ ਫਿੱਕ, ਜੋ ਕਿ ਇੱਕ ਕੌੜਾ ਸੱਚ, ਜਿਸ ਦੇ ਕਹਾਣੀਕਾਰ ਹਨ ਵਿਜੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸਿੰਮੀ, ਜਿਸ ਦੀ ਉਮਰ ਹਜੇ 25 ਕੁ ਸਾਲ ਦੀ ਏ, ਪਰ ਇੰਨੀ ਛੋਟੀ ਉਮਰ ਜਿੰਨੇ ਦੁੱਖ ਸਿੰਮੀ ਨੇ ਵੇਖੇ ਨੇ, ਰੱਬ ਕਿਸੇ ਨੂੰ ਵੀ ਨਾ ਦਿਖਾਵੇ। 6 ਕੁ ਸਾਲ ਪਹਿਲਾਂ ਸਿੰਮੀ ਦਾ ਵਿਆਹ ਉਸ ਦੇ ਮਾਤਾ-ਪਿਤਾ ਨੇ ਆਪਣੇ ਨਾਲ ਮੇਲ ਖਾਂਦੇ ਪਰਿਵਾਰ ਦੇ ਵਿੱਚ ਜਸ਼ਨ ਨਾਂ ਦੇ ਮੁੰਡੇ ਨਾਲ ਕਰ ਦਿੱਤਾ। ਸਿੰਮੀ ਨੇ ਹਜੇ ਆਪਣੀ 12ਵੀਂ ਦੀ ਪੜ੍ਹਾਈ ਪੂਰੀ ਹੀ ਕੀਤੀ ਸੀ। ਸਿੰਮੀ ਤਾਂ ਹੋਰ ਪੜ੍ਹਾਈ ਕਰਨਾ ਚਾਹੁੰਦੀ ਸੀ, ਪਰ ਘਰ ਦੇ ਹਾਲਤ ਵੀ ਠੀਕ ਨਹੀਂ ਸੀ। ਸਿੰਮੀ ਦੇ ਪਿਤਾ ਜੀ ਬਿਮਾਰ ਹੀ ਰਹਿੰਦੇ ਸਨ, ਜਿਸ ਕਰਕੇ ਸਿੰਮੀ ਦਾ ਵਿਆਹ ਜਲਦੀ ਹੀ ਕਰ ਦਿੱਤਾ ਗਿਆ। ਜ਼ਿਆਦਾਤਰ ਸਹੁਰੇ ਪਰਿਵਾਰ ਵਿੱਚ ਨੂੰਹਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਕਿ ਸਿੰਮੀ ਦੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ। ਪਰ ਜਸ਼ਨ ਸਿੰਮੀ ਦਾ ਬਹੁਤ ਖਿਆਲ ਰੱਖਦਾ ਸੀ, ਇਸ ਕਰਕੇ ਸਿੰਮੀ ਆਪਣੇ ਸੱਸ ਦੀਆਂ ਜ਼ਿਆਦਾ ਗੱਲਾਂ ਵੱਲ ਧਿਆਨ ਨਾ ਦਿੰਦੀ। ਮਾਂ ਜੀ, ਮੈਂ ਸੋਚਦੀ ਸੀ ਕਿ ਕੁਝ ਦਿਨ ਮੈਂ ਆਪਣੇ ਘਰੇ ਜਾ ਆਵਾਂ, ਬਹੁਤ ਹੀ ਸਮਾਂ ਹੋ ਗਿਆ ਉਹਨਾਂ ਨੂੰ ਮਿਲਿਆਂ ਨੂੰ, ਤੇ ਪਾਪਾ ਜੀ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ, ਉਹਨਾਂ ਦਾ ਵੀ ਹਾਲ ਚਾਲ ਪੁੱਛ ਆਉਂਦੀ ਹਾਂ। ਸਿੰਮੀ ਨੇ ਆਪਣੀ ਸੱਸ ਨੂੰ ਪੁੱਛਿਆ। ਹਾਲੇ 4 ਕੁ ਮਹੀਨੇ ਤਾਂ ਹੋਏ ਨੇ ਤੈਨੂੰ ਉੱਥੋਂ ਆਈ ਨੂੰ, ਨਾਲੇ ਮੈਥੋਂ ਨਹੀਂ ਘਰ ਦਾ ਕੰਮ ਹੁੰਦਾ, ਕੋਈ ਲੋੜ ਨਹੀਂ ਹਜੇ ਜਾਣ ਦੀ, ਕਦੇ ਫੇਰ ਚਲੀ ਜਾਵੀਂ। ਸੱਸ ਦੀ ਇੰਨੀ ਗੱਲ ਸੁਣਦੇ ਸਾਰ ਹੀ ਠੀਕ ਹੈ ਮਾਂ ਜੀ ਕਹਿੰਦੀ ਹੋਈ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਅੰਦਰ ਜਾ ਕੇ ਸਿੰਮੀ ਬੈੱਡ ਤੇ ਬੈਠ ਕੇ ਹੁਬਕੀਆਂ ਲੈ ਲੈ ਅੰਦਰ ਹੀ ਅੰਦਰ ਰੋਣ ਲੱਗ ਜਾਂਦੀ ਹੈ। ਸਿੰਮੀ ਪਾਣੀ ਦਾ ਗਲਾਸ ਲੈ ਕੇ ਆਈ, ਜਸ਼ਨ ਨੇ ਬਾਹਰ ਤੋਂ ਆਵਾਜ਼ ਮਾਰੀ। ਹਾਂਜੀ, ਹੁਣੀ ਲੈ ਕੇ ਆਈ, ਸਿੰਮੀ ਆਪਣੀਆਂ ਅੱਖਾਂ ਪੂੰਝਦੀ ਹੋਈ ਕਹਿੰਦੀ ਹੈ। ਆ ਲਵੋ ਜੀ ਪਾਣੀ, ਤੇ ਤੁਹਾਡੇ ਲਈ ਚਾਹ ਵੀ ਬਣਾ ਕੇ ਲਿਆਉਂਦੀ ਹਾਂ। ਸਿੰਮੀ, ਜਰਾ ਰੁਕ ਕੇ, ਤੇਰੀਆਂ ਅੱਖਾਂ ਕਿਉਂ ਗਿੱਲੀਆਂ ਨੇ? ਕੀ ਤੂੰ ਰੋ ਕੇ ਆਈ ਹੈ? ਨਹੀਂ ਨਹੀਂ ਜੀ, ਐਵੇਂ ਤੁਹਾਨੂੰ ਲੱਗ ਰਿਹਾ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਤੁਸੀਂ ਆਰਾਮ ਕਰੋ। ਠੀਕ ਹੈ ਸਿੰਮੀ, ਮੈਂ ਕਮਰੇ ਦੇ ਵਿੱਚ ਜਾ ਰਿਹਾ, ਮੇਰੀ ਚਾਹ ਉੱਥੇ ਹੀ ਲੈ ਆਵੀਂ। ਇੰਨਾ ਕਹਿ ਕੇ ਜਸ਼ਨ ਕਮਰੇ ਦੇ ਵਿੱਚ ਚਲਿਆ ਜਾਂਦਾ ਤੇ ਕੁਝ ਸਮੇਂ 'ਚ ਸਿੰਮੀ ਚਾਹ ਲੈ ਕੇ ਆ ਜਾਂਦੀ ਹੈ। ਲਓ ਜੀ, ਤੁਸੀਂ ਚਾਹ ਪੀਓ ਤੇ ਮੈਂ ਰਸੋਈ 'ਚ ਜਾ ਕੇ ਕੰਮ ਕਰ ਲਵਾਂ। ਰੁਕ ਸਿੰਮੀ, ਆ ਮੇਰੇ ਕੋਲ ਬੈਠ ਤੇ ਮੈਨੂੰ ਦੱਸ ਕੀ ਹੋਇਆ ਏ, ਤੂੰ ਕਿਉਂ ਰੋ ਰਹੀ ਹੈ? ਜੀ ਕੁਝ ਨਹੀਂ, ਬਸ ਐਵੇਂ ਮਾਂ ਦੀ ਯਾਦ ਆ ਰਹੀ ਸੀ, ਇਸ ਲਈ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਗਏ। ਸਿੰਮੀ, ਤੂੰ ਜਾ ਕੇ ਰਸੋਈ 'ਚ ਆਪਣਾ ਕੰਮ ਕਰ ਤੇ ਬਹੁਤ ਜ਼ੋਰ ਦੀ ਭੁੱਖ ਲੱਗੀ ਏ, ਰੋਟੀ ਵੀ ਬਣਾ ਲੈ ਜਲਦੀ ਜਲਦੀ, ਤੇ ਮੈਂ ਮਾਂ ਕੋਲ ਜਾਨਾ। ਐਨਾ ਕਹਿ ਕੇ ਜਸ਼ਨ ਉੱਥੋਂ ਚਲਿਆ ਜਾਂਦਾ ਹੈ। ਆ ਗਿਆ ਪੁੱਤ, ਮੇਰੇ ਕੋਲ ਬੈਠ, ਤੈਨੂੰ ਚਾਹ ਪਾਣੀ ਪੁੱਛਿਆ ਜਾਂ ਨਹੀਂ ਮਹਾਰਾਣੀ ਨੇ? ਮਾਂ, ਤੂੰ ਸਿੰਮੀ ਤੋਂ ਇੰਨਾ ਕਿਉਂ ਚਿੜਦੀ ਐ? ਉਹ ਤਾਂ ਤੁਹਾਡੀ ਕਿੰਨੀ ਇੱਜ਼ਤ ਕਰਦੀ ਐ। ਨਾ ਪੁੱਤ, ਨੂੰਹਾਂ ਨੂੰ ਜ਼ਿਆਦਾ ਸਿਰ ਨਹੀਂ ਚੜ੍ਹਾਈਦਾ, ਜਿੰਨਾ ਦਬਾ ਕੇ ਰੱਖੋਗੇ ਓਨੇ ਹੀ ਠੀਕ ਰਹਿੰਦੀਆਂ ਨੇ।
ਮਾਂ, ਜੋ ਤੁਸੀਂ ਸਿੰਮੀ ਦੇ ਨਾਲ ਕਰਦੇ ਹੋ ਉਹ ਠੀਕ ਨਹੀਂ ਤੇ ਕੱਲ੍ਹ ਮੈਂ ਤੇ ਸਿੰਮੀ ਉਸਦੇ ਘਰ ਜਾ ਰਹੇ ਹਾਂ ਸਿੰਮੀ ਦੇ ਪਾਪਾ ਦਾ ਪਤਾ ਲੈਣ, 2 ਦਿਨ ਬਾਅਦ ਵਾਪਸ ਆਵਾਂਗੇ। ਪੁੱਤ, ਤੂੰ ਉਸਨੂੰ ਜ਼ਿਆਦਾ ਸਿਰ ਨਾ ਚੜ੍ਹਾ, ਮੈਂ ਤੈਨੂੰ ਦੱਸ ਦਿੰਨੀ ਆਂ। ਮਾਂ, ਤੁਸੀਂ ਵੀ ਐਵੇਂ ਨਾ ਬੋਲੀ ਜਾਇਆ ਕਰੋ। ਚੰਗਾ ਮੈਂ ਚੱਲਦਾਂ। ਐਨਾ ਕਹਿ ਕੇ ਜਸ਼ਨ ਉੱਥੋਂ ਚਲਿਆ ਜਾਂਦਾ ਹੈ ਤੇ ਸਿੰਮੀ ਰੋਟੀ ਤਿਆਰ ਕਰਦੀ ਹੈ। ਬਹੁਤ ਭੁੱਖ ਲੱਗੀ ਏ, ਜਲਦੀ ਲੈ ਕੇ ਆ, ਜਸ਼ਨ ਨੇ ਸਿੰਮੀ ਨੂੰ ਉੱਚੀ ਦੇਣੇ ਆਵਾਜ਼ ਮਾਰਦੇ ਹੋਏ ਕਿਹਾ। ਹਾਂਜੀ, ਹੁਣੀ ਲੈ ਕੇ ਆਈ, ਲੋ ਜੀ ਰੋਟੀ ਖਾ ਲਓ। ਸਿੰਮੀ, ਤੂੰ ਖਾ ਲਈ ਰੋਟੀ? ਜਸ਼ਨ ਨੇ ਰੋਟੀ ਖਾਂਦਿਆਂ ਸਿੰਮੀ ਨੂੰ ਪੁੱਛਿਆ। ਨਹੀਂ ਜੀ, ਤੁਸੀਂ ਖਾ ਲਓ, ਮੈਂ ਮੰਮੀ ਜੀ ਨੂੰ ਖਵਾ ਕੇ ਫੇਰ ਹੀ ਖਾਵਾਂਗੀ। ਠੀਕ ਏ ਸਿੰਮੀ, ਅੱਜ ਤਾਂ ਬਹੁਤ ਥੱਕਿਆ ਹੋਇਆ ਮਹਿਸੂਸ ਹੋ ਰਿਹਾ ਹੈ। ਤੂੰ ਇੰਜ ਕਰ, ਮੇਰਾ ਬਿਸਤਰਾ ਲਗਾ ਦੇ, ਮੈਂ ਆਰਾਮ ਕਰ ਲਵਾਂ ਤੇ ਤੂੰ ਵੀ ਕੰਮ ਖਤਮ ਕਰਕੇ ਜਲਦੀ ਜਲਦੀ ਸੋ ਜਾ। ਮੈਂ ਤੈਨੂੰ ਕੁਝ ਦੱਸਣਾ ਏ। ਠੀਕ ਹੈ ਜੀ, ਰਸੋਈ ਦਾ ਕੰਮ ਜਲਦੀ ਕੰਮ ਖਤਮ ਕਰਕੇ ਆ ਰਹੀ ਹਾਂ। ਬਹੁਤ ਦੇਰ ਹੋ ਗਈ, ਹਲੇ ਕੰਮ ਖਤਮ ਨਹੀਂ ਹੋਇਆ। ਮੈਂ ਵੇਖ ਕੇ ਆਉਣਾ, ਕੀ ਗੱਲ ਸਿੰਮੀ ਹੁਣ ਤੱਕ ਕੰਮ ਖਤਮ ਕਰਕੇ ਆਈ ਹੀ ਨਹੀਂ ਤੇ ਤੂੰ ਇਕੱਲੀ ਹੀ ਕੰਮ ਕਰ ਰਹੀ ਏਂ। ਕਰਮੋ, ਜੋ ਕਿ ਜਸ਼ਨ ਦੀ ਛੋਟੀ ਭੈਣ ਸੀ, ਕਿੱਥੇ ਹੈ? ਜਸ਼ਨ ਨੇ ਸਿੰਮੀ ਤੋਂ ਪੁੱਛਿਆ। ਜੀ ਉਹ ਪੜ੍ਹਾਈ ਕਰਦੀ ਹੋਣੀ ਹੈ, ਮੈਂ ਸੋਚਿਆ ਕਿਉਂ ਤੰਗ ਕਰਨਾ ਉਸਨੂੰ। ਤੁਸੀਂ ਚੱਲੋ, ਮੈਂ ਹੁਣੇ ਆਈ। ਐਨਾ ਸੁਣ ਕੇ ਜਸ਼ਨ ਕਮਰੇ ਦੇ ਵਿੱਚ ਆਉਂਦਾ ਹੈ। ਹਾਂਜੀ, ਹੁਣ ਦੱਸੋ ਕੀ ਗੱਲ ਕਰਨੀ ਹੈ ਤੁਸੀਂ? ਆ ਕੇ ਪਹਿਲਾਂ ਕੋਲ ਤਾਂ ਬੈਠ, ਗੱਲ ਵੀ ਦੱਸਦਾਂ। ਇੰਜ ਕਰੀਂ, ਤੂੰ ਸਵੇਰੇ ਜਲਦੀ ਜਲਦੀ ਕੰਮ ਖਤਮ ਕਰ ਲਵੀਂ, ਕੱਲ੍ਹ ਅਸੀਂ ਤੇਰੇ ਘਰ ਚੱਲਾਂਗੇ। ਜੀ ਸੱਚੀਂ, ਤੁਸੀਂ ਮਜ਼ਾਕ ਤਾਂ ਨਹੀਂ ਕਰ ਰਹੇ? ਸਿੰਮੀ ਨੇ ਖੁਸ਼ ਹੁੰਦਿਆਂ ਹੋਇਆਂ ਕਿਹਾ। ਨਹੀਂ ਨਹੀਂ, ਅੱਗੇ ਮੈਂ ਕਦੇ ਤੇਰੇ ਨਾਲ ਕੋਈ ਮਜ਼ਾਕ ਕੀਤਾ ਜੋ ਅੱਜ ਕਰੂੰ? ਬਸ ਤੂੰ ਜਲਦੀ ਤਿਆਰ ਹੋ ਜਾਵੀਂ। ਠੀਕ ਹੈ ਜੀ, ਜਲਦੀ ਤਿਆਰ ਹੋ ਜੂੰ। ਚੱਲ ਹੁਣ ਸੌ ਜਾ, ਮੈਂ ਵੀ ਸੌਨਾ। ਸਵੇਰੇ ਸਿੰਮੀ ਜਲਦੀ ਜਲਦੀ ਕੰਮ ਖਤਮ ਕਰਕੇ ਤਿਆਰ ਹੋ ਜਾਂਦੀ ਹੈ। ਸਿੰਮੀ ਨੂੰ ਆਪਣੇ ਘਰੇ ਜਾਣ ਦੀ ਬਹੁਤ ਖੁਸ਼ੀ ਹੁੰਦੀ ਹੈ ਤੇ ਦੂਸਰੇ ਪਾਸੇ ਉਸਦੀ ਸੱਸ ਸੋਚ ਰਹੀ ਹੁੰਦੀ ਹੈ ਕਿ ਸਿੰਮੀ ਨੂੰ ਕਿਵੇਂ ਰੋਕਾਂ। ਜਸ਼ਨ ਤੇ ਸਿੰਮੀ ਹਜੇ ਜਾਣ ਵਾਲੇ ਹੀ ਹੁੰਦੇ ਹਨ ਕਿ ਪਿੱਛੋਂ ਚੀਖਣ ਦੀ ਆਵਾਜ਼ ਆਈ। ਜਸ਼ਨ ਨੇ ਪਿੱਛੇ ਮੁੜ ਕੇ ਵੇਖਿਆ ਤੇ ਉਹ ਆਵਾਜ਼ ਤਾਂ ਉਸ ਦੀ ਮਾਂ ਦੀ ਸੀ। ਮਾਂ, ਕੀ ਹੋਇਆ ਤੁਹਾਨੂੰ, ਤੁਸੀਂ ਠੀਕ ਤਾਂ ਹੋ? ਹਾਂ ਪੁੱਤ, ਠੀਕ ਆਂ, ਪਰ ਤੁਸੀਂ ਡਿੱਗੇ ਕਿਵੇਂ? ਵੇ ਪੁੱਤ, ਮੈਂ ਤਾਂ ਪਾਣੀ ਦਾ ਗਲਾਸ ਲੈਣ ਜਾ ਰਹੀ ਸੀ ਕਿ ਅਚਾਨਕ ਹੀ ਚੱਕਰ ਜਿਹਾ ਆ ਗਿਆ। ਮਾਂ, ਚਲੋ ਤੁਸੀਂ ਮੰਜੇ ਤੇ ਬੈਠੋ, ਸਿੰਮੀ ਪਾਣੀ ਲੈ ਕੇ ਆਉਂਦੀ ਹੈ। ਸਿੰਮੀ, ਮਾਂ ਲਈ ਪਾਣੀ ਲੈ ਕੇ ਆ ਜਲਦੀ ਜਲਦੀ, ਜਸ਼ਨ ਨੇ ਸਿੰਮੀ ਨੂੰ ਆਵਾਜ਼ ਮਾਰਦੇ ਹੋਏ ਕਿਹਾ। ਹਾਂਜੀ, ਹੁਣੀ ਲੈ ਕੇ ਆਈ। ਕੋਈ ਨਾ ਪੁੱਤ, ਤੁਸੀਂ ਜਾਓ ਤਾਂ ਲੰਮੀ ਵਾਟ ਹੈ, ਤੁਹਾਨੂੰ ਕੁਵੇਲਾ ਹੋ ਜੂ। ਮੈਂ ਠੀਕ ਹਾਂ। ਨਹੀਂ ਮਾਂ, ਮੈਂ ਤੁਹਾਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਨਹੀਂ ਜਾ ਸਕਦਾ।
ਤੇ ਮੈਂ ਤੇ ਸਿੰਮੀ ਕਿਸੇ ਦਿਨ ਫੇਰ ਚਲੇ ਜਾਵਾਂਗੇ। ਸਿੰਮੀ ਨੂੰ ਵੀ ਹੁਣ ਸ਼ੱਕ ਜਿਹਾ ਹੋ ਗਿਆ ਸੀ ਕਿ ਉਸ ਦੀ ਸੱਸ ਨੇ ਸਭ ਕੁਝ ਜਾਣ ਬੁੱਝ ਕੇ ਕੀਤਾ ਹੈ। ਸਿੰਮੀ, ਤੂੰ ਆਹ ਬੈਗ ਲੈ ਕੇ ਅੰਦਰ ਰੱਖ ਦੇ, ਅਸੀਂ ਕਦੇ ਫੇਰ ਚਲੇ ਜਾਵਾਂਗੇ। ਠੀਕ ਹੈ ਜੀ, ਮੈਂ ਰੱਖ ਦਿੰਦੀ ਹਾਂ, ਸਿੰਮੀ ਨੇ ਜਸ਼ਨ ਨੂੰ ਉੱਤਰ ਦਿੰਦੇ ਹੋਏ ਕਿਹਾ। ਮਾਂ, ਤੁਸੀਂ ਬੈਠੋ, ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ। ਇੰਨਾ ਕਹਿ ਕੇ ਜਸ਼ਨ ਉੱਥੋਂ ਚਲਿਆ ਜਾਂਦਾ ਹੈ। ਮੈਂ ਭੇਜਦੀ ਹਾਂ ਇਸ ਮਹਾਰਾਣੀ ਨੂੰ ਆਪਣੇ ਘਰ, ਜਸ਼ਨ ਦੇ ਜਾਣ ਮਗਰੋਂ ਮਾਂ ਨੇ ਹੱਸਦੇ ਹੋਏ ਕਿਹਾ। ਲਓ ਮਾਂ ਜੀ, ਪਾਣੀ ਪੀ ਲਓ, ਸਿੰਮੀ ਨੇ ਪਾਣੀ ਦਿੰਦੇ ਹੋਏ ਕਿਹਾ। ਲੱਗਦੀ ਪਾਣੀ ਦੀ, ਜਾ ਕੇ ਆਪਣਾ ਕੰਮ ਕਰ, ਸੱਸ ਨੇ ਘੂਰੀ ਜਿਹੀ ਵੱਟਦੇ ਹੋਏ ਕਿਹਾ। ਠੀਕ ਹੈ ਮਾਂ ਜੀ, ਮੈਂ ਕਰਦੀ ਹਾਂ। ਜਾ ਕੇ ਥੋੜ੍ਹੀ ਦੇਰ ਵਿੱਚ ਜਸ਼ਨ ਡਾਕਟਰ ਨੂੰ ਲੈ ਆਉਂਦਾ ਹੈ। ਡਾਕਟਰ ਸਾਹਿਬ, ਤੁਸੀਂ ਮਾਂ ਦੇ ਪੈਰ ਵੇਖੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦਾ ਹਾਂ। ਇੰਨਾ ਕਹਿ ਕੇ ਜਸ਼ਨ ਉੱਥੋਂ ਚਲਿਆ ਗਿਆ। ਵੇ ਡਾਕਟਰਾ, ਮੈਨੂੰ ਕੁਝ ਨਹੀਂ ਹੋਇਆ, ਤੂੰ ਰਹਿਣ ਦੇ ਬਸ, ਮੈਂ ਠੀਕ ਹਾਂ। ਕੋਈ ਗੱਲ ਨਹੀਂ ਮਾਂ ਜੀ, ਮੈਂ ਇੱਕ ਵਾਰ ਚੈੱਕ ਕਰ ਲਵਾਂ। ਹਾਂਜੀ ਡਾਕਟਰ ਸਾਹਿਬ, ਮਾਂ ਦਾ ਪੈਰ ਕਿਵੇਂ ਹੈ ਹੁਣ? ਜ਼ਿਆਦਾ ਦਿੱਕਤ ਤਾਂ ਨਹੀਂ ਕੋਈ? ਜਸ਼ਨ ਨੇ ਡਾਕਟਰ ਨੂੰ ਪੁੱਛਿਆ। ਹਾਂਜੀ ਵੀਰ ਜੀ, ਕੁਝ ਨਹੀਂ ਹੋਇਆ, ਠੀਕ ਨੇ, ਬਸ ਐਵੇਂ ਹਲਕਾ ਜਿਹਾ ਦਰਦ ਮਹਿਸੂਸ ਹੋਣਾ, ਬਾਕੀ ਸਭ ਠੀਕ ਹੈ। ਲਓ ਡਾਕਟਰ ਸਾਹਿਬ, ਤੁਸੀਂ ਚਾਹ ਪੀ ਲਵੋ। ਚੰਗਾ ਵੀਰ ਜੀ, ਮੈਂ ਹੁਣ ਚੱਲਦਾ, ਜੇ ਕੋਈ ਦਿੱਕਤ ਹੋਈ ਤਾਂ ਤੁਸੀਂ ਮੈਨੂੰ ਫੋਨ ਕਰ ਦਿਓ। ਠੀਕ ਹੈ ਡਾਕਟਰ ਸਾਹਿਬ। ਮਾਂ, ਤੁਸੀਂ ਆਰਾਮ ਕਰੋ, ਕਹਿ ਕੇ ਜਸ਼ਨ ਆਪਣੇ ਕਮਰੇ ਦੇ ਵਿੱਚ ਚਲਿਆ ਜਾਂਦਾ ਹੈ। ਜੀ, ਅਸੀਂ ਫੇਰ ਕਦੋਂ ਜਾਣਾ ਏ ਹੁਣ? ਸਿੰਮੀ ਨੇ ਹਲਕੀ ਜਿਹੀ ਆਵਾਜ਼ ਦੇ ਵਿੱਚ ਜਸ਼ਨ ਨੂੰ ਪੁੱਛਿਆ। ਸਿੰਮੀ, ਇੱਕ ਦੋ ਦਿਨ ਬਾਅਦ ਚਲੇ ਜਾਵਾਂਗੇ, ਪਰ ਤੁਹਾਨੂੰ ਪਤਾ ਤਾਂ ਹੈ ਹੀ ਕਿ ਮਾਂ ਜੀ ਨੂੰ ਕੁਝ ਨਹੀਂ ਹੋਇਆ। ਹਾਂ ਸਿੰਮੀ, ਪਤਾ ਤਾਂ ਮੈਨੂੰ ਵੀ ਹੈ ਵੀ ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਪਰ ਮਾਂ ਨੇ ਲੋਕਾਂ ਅੱਗੇ ਕਹਿਣਾ ਕਿ ਮੇਰੇ ਸੱਟ ਵੱਜੀ ਸੀ ਤੇ ਸਹੁਰੇ ਘਰ ਘੁੰਮਦਾ ਫਿਰਦਾ ਏ। ਲੋਕ ਲਾਜ ਵੀ ਰੱਖਣੀ ਪੈਂਦੀ ਹੈ। ਸਿੰਮੀ, ਕੋਈ ਨਾ, ਅਸੀਂ ਚਲੇ ਜਾਵਾਂਗੇ, ਤੂੰ ਮਨ ਨਾ ਹੌਲਾ ਕਰ। ਠੀਕ ਹੈ ਜੀ, ਜਿਵੇਂ ਮਰਜ਼ੀ ਹੈ ਤੁਹਾਡੀ, ਜਦੋਂ ਤੁਸੀਂ ਲੈ ਕੇ ਜਾਵੋਗੇ ਤਾਂ ਮੈਂ ਚਲੀ ਜਾਵਾਂਗੀ। ਮਾਂ, ਕਮਾਲ ਕਰਤੀ ਤੁਸੀਂ ਤਾਂ, ਮਹਾਰਾਣੀ ਹੁਣ ਜਾ ਕੇ ਦਿਖਾਵੇ ਆਪਣੇ ਘਰ, ਕੰਮ ਕੌਣ ਕਰੂ ਦੱਸ ਪਿੱਛੋਂ? ਕਰਮੋ ਨੇ ਆਪਣੀ ਮਾਂ ਨੂੰ ਹੱਸਦੇ ਹੋਏ ਕਿਹਾ। 2 ਦਿਨ ਬਾਅਦ ਮਾਂ ਅਸੀਂ ਜਾ ਰਹੇ ਹਾਂ, ਆਪਣਾ ਖਿਆਲ ਰੱਖੀਂ, ਜਸ਼ਨ ਨੇ ਮਾਂ ਨੂੰ ਆਖਿਆ। ਪਰ ਪੁੱਤ, ਤੈਨੂੰ ਤਾਂ ਪਤਾ ਹੈ ਕਿ ਮੇਰਾ ਪੈਰ ਹਾਲੇ ਠੀਕ ਨਹੀਂ ਹੋਇਆ ਤੇ ਘਰ ਦੇ ਕੰਮ ਕੌਣ ਕਰੂ? ਕੋਈ ਨਾ ਮਾਂ, ਤੁਹਾਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਕਰਮੋ ਆਪੇ ਕਰ ਲੂ ਕੰਮ। ਨਾਲੇ ਕਿੰਨਾ ਕੁ ਕੰਮ ਹੈ ਆਪਣੇ ਘਰ, ਡੰਗਰ ਪਸ਼ੂ ਤਾਂ ਪਾਪਾ ਜੀ ਤੇ ਨਿੰਮਾ, ਜੋ ਕਿ ਜਸ਼ਨ ਦਾ ਛੋਟਾ ਭਰਾ, ਆਪ ਹੀ ਸਾਂਭ ਲੈਣਗੇ। ਚੰਗਾ ਮਾਂ, ਅਸੀਂ ਚੱਲਦੇ ਹਾਂ। ਸਿੰਮੀ ਜਾਣ ਹੀ ਲੱਗਦੀ ਹੈ, ਆਪਣੀ ਸੱਸ ਦੇ ਪੈਰ ਛੂਹਣ ਲੱਗਦੀ ਹੈ ਕਿ ਸੱਸ ਆਪਣੇ ਪੈਰ ਪਿੱਛੇ ਨੂੰ ਪੁੱਟ ਲੈਂਦੀ ਹੈ। ਚੰਗਾ ਮਾਂ ਜੀ, ਆਪਣਾ ਖਿਆਲ ਰੱਖਣਾ, ਸਿੰਮੀ ਜਾਣ ਲੱਗੇ ਆਪਣੀ ਸੱਸ ਨੂੰ ਕਹਿੰਦੀ ਹੈ।
ਤੇ ਉਹ ਚਲੇ ਜਾਂਦੇ ਹਨ। ਪਿੱਛੋਂ ਕਰਮੋ ਤੇ ਮਾਂ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਹੋਏ ਸਿੰਮੀ ਨੂੰ ਬੜਾ ਚੰਗਾ ਮਾੜਾ ਬੋਲਦੀਆਂ ਹਨ। ਤੁਸੀਂ ਕੀ ਰੌਲਾ ਪਾਇਆ ਏ? ਪਿੱਛੋਂ ਜਸ਼ਨ ਦੇ ਪਾਪਾ ਜੀ ਨੇ ਆਵਾਜ਼ ਮਾਰਦੇ ਹੋਏ ਕਿਹਾ। ਜਾ ਨੀ ਕੁੜੀਏ, ਕੰਮ ਕਰ ਲੈ ਤੂੰ ਵੀ, ਭੋਰਾ ਸ਼ਰਮ ਕਰ ਲਿਆ ਕਰ। ਸਾਰਾ ਦਿਨ ਸਿੰਮੀ ਬਾਰੇ ਮਾੜਾ ਚੰਗਾ ਬੋਲਦੀ ਰਹਿਨੀ ਐ, ਨਾਲੇ ਕਰਮੋ ਨੂੰ ਵੀ ਆਪਣੇ ਨਾਲ ਰਲਾ ਲੈਨੀ ਐ। ਕੱਲ੍ਹ ਨੂੰ ਇਸਦਾ ਵੀ ਤਾਂ ਵਿਆਹ ਕਰਨਾ, ਜੇਕਰ ਸਹੁਰੇ ਘਰ ਇਸਦੇ ਨਾਲ ਇਸ ਤਰ੍ਹਾਂ ਹੋਇਆ ਤੂੰ ਫਿਰ ਕੀ ਕਹੇਂਗੀ? ਗੁੱਸੇ ਦੇ ਨਾਲ ਪਾਪਾ ਜੀ ਨੇ ਕਿਹਾ। ਅੱਗਿਓਂ ਮਾਂ ਬੋਲਦੀ ਹੈ, ਮੈਂ ਮੇਰੀ ਧੀ ਦਾ ਵਿਆਹ ਉੱਥੇ ਕਰੂੰ ਜਿੱਥੇ ਇਸਦਾ ਰਾਜ ਚੱਲੇ। ਮੇਰੀ ਧੀ ਨੂੰ ਕੋਈ ਕੁਝ ਨਹੀਂ ਕਹਿ ਸਕਦਾ, ਕਹਿ ਕੇ ਤਾਂ ਦੇਖੇ ਫਿਰ। ਹਾਂ, ਮੈਂ ਜਾਣਦਾ ਤੈਨੂੰ ਵੱਡੀ ਮਹਾਰਾਣੀ ਨੂੰ। ਕੰਮ ਦਾ ਭੋਰਾ ਕਰ ਲਿਆ ਕਰ ਜਾ ਕੇ, ਜਾਂ ਮੇਰੇ ਲਈ ਚਾਹ ਬਣਾ ਕੇ ਲੈ ਕੇ ਆ। ਮਾਂ ਚਾਹ ਬਣਾਉਣ ਲੱਗ ਜਾਂਦੀ ਹੈ ਤੇ ਬੁੜਬੁੜ ਕਰਦੀ ਰਹਿੰਦੀ ਹੈ। 2 ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਸਿੰਮੀ ਤੇ ਜਸ਼ਨ ਵੀ ਆਪਣੇ ਘਰ ਪਹੁੰਚ ਜਾਂਦੇ ਹਨ। ਆ ਗਿਆ ਮੇਰਾ ਪੁੱਤ, ਆ ਮੇਰਾ ਪੁੱਤ ਆ, ਕਹਿੰਦੀ ਹੋਈ ਮਾਂ ਸਿੰਮੀ ਨੂੰ ਘੁੱਟ ਕੇ ਗਲ ਦੇ ਨਾਲ ਲਾ ਲੈਂਦੀ ਹੈ। ਮਾਂ, ਤੁਸੀਂ ਠੀਕ ਹੋ? ਹਾਂਜੀ ਪੁੱਤ, ਮੈਂ ਠੀਕ ਹਾਂ, ਤੂੰ ਦੱਸ ਠੀਕ ਏਂ? ਮੈਂ ਤਾਂ ਤੁਹਾਨੂੰ ਮਿਲਣ ਲਈ ਹੀ ਆਈ ਹਾਂ। ਮਾਂ, ਪਾਪਾ ਜੀ ਕਿੱਥੇ ਨੇ? ਉਹ ਆਉਂਦੇ ਹੀ ਹੋਣੇ ਨੇ, ਤੇਰਾ ਵੀਰਾ ਤੇ ਤੇਰਾ ਪਾਪਾ ਜੀ ਖੇਤ ਗਏ ਹੋਏ ਨੇ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ। ਜਸ਼ਨ ਨੂੰ ਕਮਰੇ 'ਚ ਬਿਠਾ ਕੇ ਸਿੰਮੀ ਮਾਂ ਦੇ ਪਿੱਛੇ ਪਿੱਛੇ ਰਸੋਈ 'ਚ ਚਲੀ ਜਾਂਦੀ ਹੈ। ਪੁੱਤ, ਤੂੰ ਵੀ ਕਮਰੇ 'ਚ ਬੈਠ ਜਾਣਾ ਸੀ। ਕੋਈ ਨਾ ਮਾਂ, ਚਾਹ ਮੈਂ ਬਣਾ ਦਿੰਨੀ ਆਂ। ਪੁੱਤ, ਤੇਰੇ ਸਹੁਰੇ ਪਰਿਵਾਰ ਵਿੱਚ ਸਭ ਕੁਝ ਠੀਕ ਹੈ? ਹਾਂਜੀ ਮਾਂ, ਸਭ ਠੀਕ ਨੇ। ਕੀ ਹੋਇਆ ਪੁੱਤ? ਤੇਰੀ ਸੱਸ ਤਾਂ ਤੇਰੇ ਨਾਲ ਠੀਕ ਰਹਿੰਦੀ ਹੈ ਨਾ? ਹਾਂ ਮਾਂ, ਸਭ ਠੀਕ ਰਹਿੰਦੇ ਨੇ, ਤੂੰ ਐਵੇਂ ਚਿੰਤਾ ਨਾ ਕਰਿਆ ਕਰ। ਸੁਣਦੀ ਏ, ਮੈਂ ਕਿਹਾ ਪਾਣੀ ਲੈ ਕੇ ਆਈਂ। ਮਾਂ, ਲੱਗਦਾ ਪਾਪਾ ਜੀ ਆ ਗਏ। ਮਾਂ, ਤੁਸੀਂ ਚਾਹ ਲੈ ਕੇ ਆਓ, ਮੈਂ ਪਾਪਾ ਜੀ ਨੂੰ ਮਿਲਦੀ ਹਾਂ। ਪਾਪਾ ਜੀ। ਸਿੰਮੀ, ਪੁੱਤ ਤੂੰ ਕਦੋਂ ਆਈ? ਪਾਪਾ ਜੀ, ਸਤਿ ਸ਼੍ਰੀ ਅਕਾਲ। ਆ ਜਾ ਮੇਰਾ ਪੁੱਤ। ਪਾਪਾ ਜੀ ਨੇ ਭੱਜ ਕੇ ਸਿੰਮੀ ਨੂੰ ਗਲ ਲਾ ਲਿਆ। ਕੀ ਗੱਲ ਧੀਏ, ਸਾਡੀ ਯਾਦ ਨਹੀਂ ਆਉਂਦੀ? ਕਿੰਨਾ ਸਮਾਂ ਹੋ ਗਿਆ ਤੈਨੂੰ ਆਏ ਨੂੰ। ਪਾਪਾ ਜੀ, ਯਾਦ ਤਾਂ ਹਰ ਰੋਜ਼ ਆਉਂਦੀ ਹੈ, ਹੁਣ ਕੁਝ ਜ਼ਿਆਦਾ ਹੀ ਆ ਰਹੀ ਸੀ, ਇਸ ਲਈ ਮੈਂ ਤੁਹਾਨੂੰ ਮਿਲਣ ਲਈ ਆ ਗਈ। ਚੰਗਾ ਕੀਤਾ ਪੁੱਤ, ਤੈਨੂੰ ਤਾਂ ਪਤਾ ਹੀ ਹੈ। ਪਾਪਾ ਜੀ, ਤੁਹਾਨੂੰ ਕੁਝ ਨਹੀਂ ਹੁੰਦਾ, ਤੁਸੀਂ ਅੰਦਰ ਜਾ ਕੇ ਬੈਠੋ, ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਂਦੀ ਹਾਂ। ਅੱਗੇ ਜਸ਼ਨ ਵੀ ਆਪਣੇ ਸਹੁਰੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ। ਜਸ਼ਨ ਨੇ ਪਾਪਾ ਜੀ ਦੇ ਪੈਰੀਂ ਹੱਥ ਲਾਉਂਦਿਆਂ ਕਿਹਾ।
ਹੋਰ ਜਸ਼ਨ ਪੁੱਤ, ਠੀਕ ਏਂ? ਹਾਂਜੀ ਪਾਪਾ ਜੀ, ਤੁਸੀਂ ਦੱਸੋ, ਤੁਹਾਡੀ ਸਿਹਤ ਠੀਕ ਏ? ਹਾਂ ਪੁੱਤ, ਠੀਕ ਹੀ ਏ, ਬਸ ਜ਼ਿੰਦਗੀ ਐ, ਚੱਲੀ ਜਾਂਦੀ ਐ ਪੁੱਤ। ਤੁਸੀਂ ਦੱਸੋ ਪੁੱਤਰ ਜੀ, ਘਰ ਸਭ ਠੀਕ ਨੇ, ਮੰਮੀ ਪਾਪਾ ਸਭ? ਹਾਂਜੀ, ਸਭ ਠੀਕ ਨੇ। ਆਹ ਲਓ ਚਾਹ ਪੀ ਲਵੋ। ਸਾਰੇ ਚਾਹ ਪੀਂਦੇ ਨੇ ਤੇ ਇੱਕ ਦੂਜੇ ਦੇ ਨਾਲ ਗੱਲਾਂ ਵੀ ਕਰਦੇ ਨੇ। ਸਿੰਮੀ ਆਪਣੇ ਘਰ ਆ ਕੇ ਸੁੱਖ ਦਾ ਸਾਹ ਲੈਂਦੀ ਹੈ। 2 ਦਿਨ ਕਿਵੇਂ ਲੰਘ ਗਏ, ਉਸ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਹੁਣ ਸਿੰਮੀ ਫਿਰ ਉਦਾਸ ਜਿਹਾ ਮਹਿਸੂਸ ਕਰ ਰਹੀ ਸੀ, ਕਿਉਂਕਿ ਫਿਰ ਸਿੰਮੀ ਨੇ ਉਸੇ ਘਰ ਵਾਪਸ ਜਾਣਾ ਸੀ, ਜਿਸ ਘਰ ਨੂੰ ਉਹ ਆਪਣੀ ਸੱਸ ਤੇ ਨਨਾਣ ਦੀਆਂ ਚੰਗੀਆਂ ਮਾੜੀਆਂ ਸੁਣਨੀਆਂ ਪੈਂਦੀਆਂ ਹਨ। ਸਿੰਮੀ ਵੀ ਕੀ ਕਰ ਸਕਦੀ ਸੀ, ਆਖਿਰ ਉਹੀ ਘਰ ਤਾਂ ਹੁਣ ਉਸ ਦਾ ਆਪਣਾ ਘਰ ਸੀ। 2 ਦਿਨਾਂ ਬਾਅਦ ਸਿੰਮੀ ਤੇ ਜਸ਼ਨ ਵਾਪਸ ਆ ਜਾਂਦੇ ਹਨ। ਮੰਮੀ ਜੀ, ਸਤਿ ਸ਼੍ਰੀ ਅਕਾਲ, ਪੈਰੀਂ ਪੈਂਦੀ ਹਾਂ, ਕਹਿ ਕੇ ਸਿੰਮੀ ਆਪਣੀ ਸੱਸ ਨੂੰ ਪੈਰੀਂ ਹੱਥ ਲਾਉਣ ਹੀ ਲੱਗਦੀ ਹੈ ਕਿ ਸੱਸ ਨੇ ਆਪਣਾ ਮੂੰਹ ਵਿੰਗਾ ਜਿਹਾ ਕੀਤਾ। ਚੰਗਾ ਚੰਗਾ, ਠੀਕ ਏ, ਕਹਿਣ ਲੱਗੀ। ਸਿੰਮੀ ਵਿਚਾਰੀ ਆਪਣਾ ਬੈਗ ਚੁੱਕ ਕੇ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਕੁਝ ਕੁ ਸਮਾਂ ਆਰਾਮ ਕਰਨ ਤੋਂ ਬਾਅਦ ਫਿਰ ਆਪਣੇ ਕੰਮ ਧੰਦੇ ਕਰਨ ਲੱਗ ਜਾਂਦੀ ਹੈ। ਹੌਲੀ ਹੌਲੀ ਸਮਾਂ ਲੰਘਦਾ ਰਿਹਾ। ਸਿੰਮੀ ਨੂੰ ਵੀ ਹੁਣ ਤੱਕ ਸੱਸ ਦੀਆਂ ਗੱਲਾਂ ਸੁਣਨ ਦੀ ਆਦਤ ਜਿਹੀ ਹੋ ਗਈ ਸੀ। ਉਹ ਹੁਣ ਕਿਸੇ ਵੀ ਗੱਲ ਕੰਨੀ ਕੋਈ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ। ਇੱਕ ਦਿਨ ਸੱਸ ਮਨ ਹੀ ਮਨ ਦੇ ਵਿੱਚ ਬੁੜਬੁੜਾ ਰਹੀ ਸੀ। ਕੀ ਹੋਇਆ ਮਾਂ, ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦੀ ਐ? ਕਰਮੋ ਨੇ ਆ ਕੇ ਪੁੱਛਿਆ। ਕੁਝ ਨਹੀਂ, ਉਹ ਮਹਾਰਾਣੀ ਨੂੰ ਵਿਆਹ ਕੇ ਆਈ ਨੂੰ ਅੱਜ 4 ਸਾਲ ਹੋ ਗਏ, ਹੁਣ ਤੱਕ ਕੋਈ ਖੁਸ਼ਖਬਰੀ ਵੀ ਨਹੀਂ ਸੁਣਾਈ। ਪਤਾ ਨਹੀਂ ਮੈਂ ਪੋਤੇ ਦਾ ਮੂੰਹ ਵੇਖਾਂਗੀ ਜਾਂ ਪਹਿਲਾਂ ਹੀ ਮਰ ਜਾਵਾਂਗੀ। ਹਾਂਜੀ ਮੰਮੀ ਜੀ, ਤੁਹਾਡੀ ਗੱਲ ਵੀ ਬਿਲਕੁਲ ਸਹੀ ਹੈ। ਲੱਗਦਾ ਇਸ ਨੂੰ ਤਾਂ ਕੋਈ ਫਿਕਰ ਨਹੀਂ ਹੈਗੀ ਬੱਚੇ ਦੀ। ਮੈਨੂੰ ਤਾਂ ਲੱਗਦਾ ਏ ਕੋਈ ਦਿੱਕਤ ਹੋਣੀ ਹੈ ਮਹਾਰਾਣੀ ਨੂੰ, ਤਾਂ ਹੀ ਤਾਂ ਸਾਡੇ ਨਾਲ ਅੱਖ ਮਿਲਾ ਕੇ ਗੱਲ ਨਹੀਂ ਕਰਦੀ। ਮੈਂ ਤਾਂ ਕਹਿੰਦੀ ਆਂ ਕਿ ਕਿਉਂ ਨਾ ਅਸੀਂ ਇਸ ਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਈਏ, ਨਾਲੇ ਪਤਾ ਤਾਂ ਲੱਗ ਜੂ ਕੀ ਦਿੱਕਤ ਏ। ਅੱਜ 4 ਸਾਲ ਹੋ ਗਏ ਤੇਰੇ ਵਿਆਹ ਨੂੰ ਵੇ, ਮੇਰਾ ਵੀ ਜੀਅ ਕਰਦਾ ਮੈਂ ਪੋਤੇ ਪੋਤੀਆਂ ਨੂੰ ਖਿਡਾਵਾਂ। ਕੀ ਤੁਸੀਂ ਸਾਰੇ ਮੇਰੇ ਮਰਨ ਦਾ ਹੀ ਇੰਤਜ਼ਾਰ ਕਰਦੇ ਹੋ? ਮਾਂ ਨੇ ਉੱਚੀ ਜਿਹੇ ਜਸ਼ਨ ਵੱਲ ਵੇਖਦੇ ਹੋਏ ਕਿਹਾ। ਮਾਂ ਵੀ ਨਾ, ਪਤਾ ਨਹੀਂ ਕੀ ਕੀ ਬੋਲਦੀ ਰਹਿੰਦੀ ਐ, ਜਸ਼ਨ ਨੇ ਆਪਣੇ ਆਪ ਨੂੰ ਕਿਹਾ। ਜੀ ਮੈਂ ਕਿਹਾ ਅਸੀਂ ਡਾਕਟਰ ਦੀ ਸਲਾਹ ਨਾ ਲੈ ਲਈਏ। ਹਾਂ ਸਿੰਮੀ, ਕੋਈ ਨਾ, ਤੂੰ ਤਿਆਰ ਹੋ ਜਾ, ਮੈਂ ਅੱਜ ਹੀ ਤੈਨੂੰ ਡਾਕਟਰ ਦੇ ਕੋਲ ਲੈ ਕੇ ਜਾਂਦਾ। ਠੀਕ ਹੈ ਜੀ, ਐਨਾ ਸਿੰਮੀ ਕਹਿ ਕੇ ਤਿਆਰ ਹੋ ਜਾਂਦੀ ਹੈ। ਸਿੰਮੀ ਜਸ਼ਨ ਦੋਨੋਂ ਡਾਕਟਰ ਦੇ ਕੋਲ ਚਲੇ ਜਾਂਦੇ ਹਨ ਤੇ ਅੱਗੇ ਡਾਕਟਰ ਵੀ ਇੱਕ ਲੇਡੀ ਡਾਕਟਰ ਹੀ ਸੀ। ਸਿੰਮੀ ਨੇ ਸਾਰੀ ਗੱਲਬਾਤ ਦੱਸੀ। ਡਾਕਟਰ ਨੇ ਸਿੰਮੀ ਨੂੰ ਕੁਝ ਟੈਸਟ ਦਿੱਤੇ ਕਰਵਾਉਣ ਦੇ ਲਈ। ਡਾਕਟਰ ਸਾਹਿਬ, ਸਿੰਮੀ ਦੇ ਟੈਸਟ ਕਿਵੇਂ ਆਏ ਨੇ? ਜਸ਼ਨ ਨੇ ਡਾਕਟਰ ਨੂੰ ਪੁੱਛਿਆ। ਜਸ਼ਨ ਜੀ, ਟੈਸਟ ਤਾਂ ਮੈਂ ਕਿਤੇ ਨਾ ਜਸ਼ਨ ਜੀ, ਟੈਸਟ ਤਾਂ ਮੈਂ ਕੀਤੇ ਨੇ ਪਰ ਸਿੰਮੀ ਨੂੰ ਦਿੱਕਤ ਏ, ਇਸ ਲਈ। ਇਸ ਲਈ? ਕੀ ਡਾਕਟਰ ਸਾਹਿਬ? ਜਸ਼ਨ ਨੇ ਹਲਕਾ ਜਿਹਾ ਉਦਾਸ ਜਿਹਾ ਮੂੰਹ ਕਰਕੇ ਕਿਹਾ। ਘਬਰਾਉਣ ਦੀ ਕੋਈ ਲੋੜ ਨਹੀਂ, ਸਿੰਮੀ ਬਿਲਕੁਲ ਠੀਕ ਏ, ਡਾਕਟਰ ਨੇ ਜਸ਼ਨ ਨੂੰ ਉੱਤਰ ਦਿੰਦਿਆਂ ਹੋਇਆਂ ਕਿਹਾ। ਠੀਕ ਏ ਡਾਕਟਰ ਸਾਹਿਬ, ਤੁਹਾਡਾ ਧੰਨਵਾਦ, ਕਹਿ ਕੇ ਜਸ਼ਨ ਤੇ ਸਿੰਮੀ ਉੱਥੋਂ ਚਲੇ ਜਾਂਦੇ ਨੇ। ਕੀ ਕਿਹਾ ਡਾਕਟਰ ਨੇ, ਕੋਈ ਖੁਸ਼ਖਬਰੀ ਮਿਲੂਗੀ ਜਾਂ ਨਹੀਂ? ਮਾਂ ਨੇ ਘਰ ਆਉਂਦੇ ਹੀ ਜਸ਼ਨ ਤੇ ਸਿੰਮੀ ਵੱਲ ਵੇਖਦਿਆਂ ਹੋਇਆਂ ਕਿਹਾ। ਸਭ ਠੀਕ ਏ ਮਾਂ, ਤੁਸੀਂ ਐਵੇਂ ਨਾ ਸਾਰਾ ਦਿਨ ਬੋਲੀ ਜਾਇਆ ਕਰੋ। ਸਿੰਮੀ, ਜਾ ਤੂੰ ਚਾਹ ਪਾਣੀ ਲੈ ਕੇ ਆ, ਮੈਂ ਖੇਤ ਗੇੜਾ ਮਾਰ ਕੇ ਆਉਣਾ। ਠੀਕ ਹੈ ਜੀ, ਮੈਂ ਹੁਣੀ ਲੈ ਕੇ ਆਈ। ਸਿੰਮੀ, ਤੂੰ ਵੀ ਮਾਂ ਦੀਆਂ ਗੱਲਾਂ ਦਾ ਬੁਰਾ ਨਾ ਮਨਾਇਆ ਕਰ, ਤੈਨੂੰ ਪਤਾ ਹੀ ਏ ਮਾਂ ਦਾ, ਜਸ਼ਨ ਨੇ ਚਾਹ ਪੀਂਦਿਆਂ ਹੋਇਆਂ ਸਿੰਮੀ ਨੂੰ ਕਿਹਾ। ਚੱਲ ਚੰਗਾ, ਮੈਂ ਖੇਤ ਜਾ ਰਿਹਾ ਹਾਂ। ਕੁਝ ਕੁ ਮਹੀਨਿਆਂ ਬਾਅਦ ਇੱਕ ਦਿਨ ਸਿੰਮੀ ਦੇ ਅਚਾਨਕ ਦਰਦ ਹੋਣ ਲੱਗ ਪਿਆ। ਜੀ ਸੁਣਦੇ ਹੋ? ਸਿੰਮੀ ਨੇ ਉੱਚੀ ਦੇਣੇ ਆਵਾਜ਼ ਦੇ ਵਿੱਚ ਜਸ਼ਨ ਨੂੰ ਕਿਹਾ। ਕੀ ਹੋਇਆ ਸਿੰਮੀ? ਜਸ਼ਨ ਭੱਜਦਾ ਹੋਇਆ ਆਇਆ। ਤੂੰ ਠੀਕ ਤਾਂ ਹੈ? ਚੱਲ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਕੇ ਚੱਲਦਾ। ਡਾਕਟਰ ਸਾਹਿਬ, ਸਿੰਮੀ ਨੂੰ ਅਚਾਨਕ ਹੀ ਦਰਦ ਸ਼ੁਰੂ ਹੋ ਗਿਆ, ਪਤਾ ਨਹੀਂ ਕੀ ਹੋਇਆ, ਜਸ਼ਨ ਨੇ ਘਬਰਾਉਂਦੇ ਹੋਏ ਕਿਹਾ। ਤੁਸੀਂ ਚਿੰਤਾ ਨਾ ਕਰੋ, ਮੈਂ ਦੇਖਦੀ ਹਾਂ। ਇੰਨਾ ਕਹਿ ਕੇ ਡਾਕਟਰ ਸਿੰਮੀ ਨੂੰ ਅੰਦਰ ਲੈ ਜਾਂਦੀ ਹੈ। ਜਸ਼ਨ ਜੀ, ਮੁਬਾਰਕਾਂ, ਸਿੰਮੀ ਮਾਂ ਬਣਨ ਵਾਲੀ ਏ ਤੇ ਹੁਣ ਤੁਸੀਂ ਸਿੰਮੀ ਦਾ ਖਾਸ ਧਿਆਨ ਰੱਖਣਾ, ਜ਼ਿਆਦਾ ਕੰਮ ਵੀ ਨਾ ਕਰਨ ਦਿਓ ਸਿੰਮੀ ਨੂੰ, ਡਾਕਟਰ ਨੇ ਹਲਕੀ ਜਿਹੀ ਸਮਾਈਲ ਕਰਦੇ ਹੋਏ ਕਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਜਸ਼ਨ ਬਹੁਤ ਖੁਸ਼ ਸੀ ਅੱਜ। ਚੱਲ ਸਿੰਮੀ, ਇਹ ਖੁਸ਼ਖਬਰੀ ਜਾ ਕੇ ਮਾਂ ਨੂੰ ਸੁਣਾਈਏ, ਕੀ ਪਤਾ ਤੇਰੇ ਨਾਲ ਲੜਾਈ ਕਰਨਾ ਬੰਦ ਹੀ ਕਰ ਦੇਵੇ, ਜਸ਼ਨ ਨੇ ਮਜ਼ਾਕ ਕਰਦੇ ਹੋਏ ਕਿਹਾ। ਇਸ ਕਹਾਣੀ ਦਾ ਅਗਲਾ ਹਿੱਸਾ ਅਗਲੇ ਭਾਗ ਵਿੱਚ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।